ਸਤਿ ਸ੍ਰੀ ਅਕਾਲ ਭਾਇ ਕੋ ਜਿਕੇ ਪਤੇ ਨੂੰ ਪੱਤਰਕਾਰ ਭਾਈ ਚਰਨ ਨੂੰ ਇੱਕ ਪ੍ਰੈਸ ਗਰਾਫ ਨੂੰ ਸਜਾਮ ਤੇ ਜੀ ਆਇਆਂ ਕਹ ਜਾਂਦਾ ਵਾਇਲਡ ਡਿਜੀਟਲ ਪ੍ਰੈਸ ਦੇ ਜਿਹੜਾ ਵਾ ਉਹ ਪਿਛਲੇ 7 ਸਾਲਾਂ ਤੋਂ ਜਿਹੜਾ ਵਾ ਅਸੀਂ 13 ਜਨਾਈ ਨੂੰ ਮਨਾਉਂਦੇ ਆ ਰਹੇ ਹਾਂ ਜਿਹੜਾ ਸਾਡਾ ਡਿਜੀਟਲ ਪ੍ਰੈਸ ਕਲੱਬ ਹੈ ਉਹ 2017 ਤੋਂ ਜਿਹੜਾ ਅਸੀਂ ਚਾਲੂ ਕੀਤਾ ਹੈਗਾ ਤਾਂ 4 ਮਹੀਨੇ ਬਾਅਦ ਜਿਹੜਾ ਵਾ ਉਹ 2018 ਦੇ ਵਿੱਚ ਉਹਨੂੰ ਰਜਿਸਟਰ ਕਰਾ ਲਿਆ ਜੀ ਉਹਦੇ ਵਿੱਚ ਇੱਕ ਹੋਰ ਕਮੇਟੀ ਸਾਡੀ ਜਿਹੜੀ ਹੈ ਮੈਂਬਰ ਸਦਨ ਹੈ ਤਾਂ ਉਦੋਂ ਜਿਹੜੇ ਸਾਡੇ ਮੈਂਬਰ ਸੀਗੇ ਸਾਡੇ ਕੋਲ 70 ਚੈਨਲ ਪੱਤਰਕਾਰ ਸਾਡੇ ਨਾਲ ਜਿਹੜਾ ਵਾ ਉਹ ਜੁੜੇ ਹੋਏ ਸੀਗੇ ਪਰ ਹੁਣ ਜਿਹੜਾ ਵਾ 1 ਤੋਂ 80 90 200 ਦੇ ਕਰੀਬ ਜਿਹੜਾ ਵਾ ਚੈਨਲ ਤੇ ਪੱਤਰਕਾਰ ਸਾਡੇ ਚੈਨਲ ਦੇ ਨਾਲ ਜਿਹੜਾ ਵਾ ਡਿਜੀਟਲ ਪ੍ਰੈਸ ਕਲੱਬ ਦੇ ਨਾਲ ਜਿਹੜਾ ਵਾ ਜੁੜ ਚੁੱਕੇ ਨੇ ਜਿਹੜਾ ਅਸੀਂ ਦੇ ਮਨਾ ਰਹੇ ਆ ਉਹ ਤਤਮਾ ਜਿਹੜਾ ਵਾ ਉਹਦੀ ਸਥਾਪਤੀ ਜਿਹੜੀ ਆ ਉਹ ਮਨਾ ਰਹੇ ਆ ਨਾਲ ਉਸ ਦਿਨ ਪੱਤਰਕਾਰ ਭਾਈਚਾਰੇ ਨੂੰ ਉਹਦੇ ਵਿੱਚ ਸਾਰੇ ਮਿਨਿਸਟਰੀ ਆਉਗੇ ਡੀਪੀ ਸਾਹਿਬ ਨੂੰ ਇਨਵਾਈਟ ਕਰਕੇ ਆਏ ਆ ਜੀ ਆਪਣਾ ਸਾਰੇ ਜਿਹੜੇ ਆ ਰਾਜਾ ਬਰਿੰਗ ਨੂੰ ਕਰਕੇ ਆਏ ਆ ਬੱਟੂ ਜੀ ਨੂੰ ਕਰਕੇ ਆਏ ਆ ਡੀਪੀ ਆਰ ਨੂੰ ਕਰਕੇ ਆਏ ਆ ਜਿਹੜੀ ਸਰਕਾਰ ਮੌਜੂਦਾ ਹੈ ਜਾਂ ਜਿਹੜੀ ਆਣੀ ਹੈ ਜਾਂ ਜਿਹੜੇ ਸੀਨੀਅਰ ਲੋਕ ਨੇ ਉਹਨਾਂ ਨੂੰ ਅਸੀਂ ਉਹਦੇ ਵਿੱਚ ਬੁਲਾਇਆ ਵਾ ਤਾਂ ਕਿ ਜਿਹੜੀਆਂ ਕੁਝ ਤੁਹਾਡੀਆਂ ਮੰਗਾਂ ਨੇ ਇੱਕ ਸਾਡੀ ਮੰਗ ਹੈ ਡਿਜੀਟਲ ਪ੍ਰੈਸ ਕਲੱਬ ਦਾ ਜਿਹੜਾ ਵਾ ਉਹਦੇ ਤੌਰ ਤੇ ਜਿਹੜਾ ਵਾ ਇੱਕ ਸਾਨੂੰ ਬੈਠਾਂ ਲਈ ਜਗ੍ਹਾ ਜਿਹੜੀ ਪੱਤਰਕਾਰਾਂ ਨੂੰ ਦਿੱਤੀ ਜਾਵੇ ਜਿਹੜੀ ਜਗ੍ਹਾ ਵਾ ਉਹਦੇ ਵਿੱਚ ਸਾਡਾ ਕੋਈ ਇਹਦੇ ਵੀ ਡੀਟਲ ਨੇ ਜਿਹੜਾ ਵੀ ਪੱਤਰਕਾਰ ਸਾਡੇ ਨਾਲ ਜੁੜਨਾ ਚਾਹੁੰਦਾ ਵਾ ਉਹ ਜੋੜ ਸਕਦਾ ਵਾ ਇੱਕ ਬੈਠਾਂ ਲਈ ਜਿਹੜਾ ਵਾ ਅਸੀਂ ਜਗ੍ਹਾ ਮੰਗਦੇ ਪਿਆ ਸਰਕਾਰ ਤੋਂ ਉਹਦੇ ਨਾਲ ਨਾਲ ਜਿਹੜਾ ਕੁਝ ਤਵਾਵਾ ਅਸੀਂ ਡਿਜੀਟਲ ਪ੍ਰੈਸ ਕਲੱਬ ਵੱਲੋਂ ਆਪਣੇ ਵੱਲੋਂ ਦੇ ਰਹੇ ਹਾਂ ਉਹਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਜਿਹੜਾ ਵਾ ਅਸੀਂ ਇੰਸ਼ੋਰਸ ਕਰ ਰਹੇ ਹਾਂ ਐਕਸੀਡੈਂਟ ਅਸੀਂ ਇੰਸ਼ੋਰਸ 10 ਲੱਖ ਦੀ ਜਿਹੜੀ ਆ ਉਹ ਇੰਸ਼ੋਰਸ ਕੀਤੀ ਜਾਊਗੀ ਖੁਦਾ ਨਾਲ ਖਾਸਾ ਜੇ ਕਿਸੇ ਮਾ ਰ ਆਪਣਾ ਕਰੇ ਪੈਨੂੰ ਲੋਡ ਪੈਂਦੀ ਆ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਡਿਟੋ ਪ੍ਰੈਕਸ ਕਲੱਬ ਵੱਲੋਂ ਸਾਰੇ ਸਾਥੀ ਮਿਲ ਕੇ ਉਸ ਪੱਤਰਕਾਰ ਭਾਈਚਾਰਾ ਦੇ ਪਰਿਵਾਰ ਦੀ ਜਿਹੜੀ ਆ ਅਸੀਂ ਮਦਦ ਵੀ ਕਰਾਂਗੇ ਕਿਹੜੀ ਜਗ੍ਹਾ ਇਹ ਹੋਟਲ ਬਹਿਲਾ ਕੋਸਟਾ ਫਖਵਾਰ ਰੋਡ ਤੇ ਜਿਹੜਾ ਹੈਗਾ ਵਾ ਉਹਦੀ ਲੋਕੇਸ਼ਨ ਪਾ ਦਿੱਤੀ ਜਾਓਗੇ ਹੋਟਲ ਆਕਾਸ਼ ਦੇ ਨਾਲ ਬਿਲਕੁਲ ਨਵਾ ਖੁੱਲਾ ਹੋਟਲ ਬਹਿਲਾ ਕੋਸਟਾ 13 ਜੁਲਾਈ ਦਿਨ ਐਤਵਾਰ ਨੂੰ 11:30 ਵਜੇ ਦਾ ਜਿਹੜਾ ਟਾਈਮ ਰੱਖਿਆ ਹੋਇਆ ਵਾ 8:11 ਵਜੇ ਜਿਹੜਾ ਵੈ ਪ੍ਰੈਸ ਕਾਨਫਰੰਸ ਜਿਹੜਾ ਵੈ ਪ੍ਰੋਗਰਾਮ ਸ਼ੁਰੂ ਹੋ ਜਾਣਾ ਜਿਹੜੇ ਅਵਾਰਡ ਜਿਹੜੇ ਪੱਤਰਕਾਰ ਭਾਈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਿਹਦਾ ਪੱਤਰਕਾਰੀ ਤੇ ਸਵਾਮਨ ਨਿਭਾ ਰਹੇ ਨੇ ਚੈਨਲ ਦੇ ਤੌਰ ਤੇ ਸਵਾਮਨ ਨਿਭਾ ਰਹੇ ਨੇ ਤਾਂ ਉਹਨਾਂ ਸਾਰੇ ਆਧਾਰਿਆਂ ਤੋਂ ਉਹਨਾਂ ਸਾਰੇ ਪੱਤਰਕਾਰਾਂ ਨੂੰ ਜਿਹੜਾ ਅਵਾਰਡ ਦਿੱਤਾ ਜਾਊਗਾ ਨਾਲ ਉਹਨਾਂ ਨੂੰ ਜਿਹੜਾ ਵੈ ਇੱਕ ਪ੍ਰੈਸ ਕਲੱਬ ਦਾ ਕਾਰਡ ਵੀ ਦਿੱਤਾ ਜਾਊਗਾ ਜਿਹੜਾ ਕਾਰਡ ਆ ਉਹ ਸਰਕਾਰੀ ਤੌਰ ਤੇ ਕੋਸ਼ਿਸ਼ ਕਰਾਂਗੇ ਜੀਪੀਆਰ ਨੂੰ ਸਾਥ ਕੋਲੋਂ ਦੁਆਇਆ ਜਾਵੇ। ਇਸ ਤਰ੍ਹਾਂ ਪ੍ਰੈਸ ਦੇ ਜੋ ਕਿ 13 ਜੁਲਾਈ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ 13 ਜੁਲਾਈ ਨੂੰ ਮਨਾਇਆ ਜਾ ਰਿਹਾ ਆ ਔਰ ਹਰ ਸਾਲ ਜਿਹੜਾ ਆ ਡਿਜੀਟਲ ਪ੍ਰੈਸ ਕਲੱਬ ਜਿਹੜਾ ਆ ਇਹ ਦਿਨ ਨੂੰ ਮਨਾ ਰਿਹਾ ਆ। ਇਸ ਦਿਨ ਦਾ ਮਕਸਦ ਇਹ ਕਿ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਏ ਉਹਨਾਂ ਨੂੰ ਉਹਨਾਂ ਦੇ ਹੱਕ ਦੁਆਏ ਜਾਣ ਔਰ ਇਸ ਮੌਕੇ ਦੇ ਉੱਤੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰਾਂ ਨੂੰ ਜਿਹੜਾ ਆ ਅਵਾਰਡ ਦੇ ਕੇ ਜਿਹੜਾ ਆ ਸਨਮਾਨਿਤ ਵੀ ਕੀਤਾ ਜਾ ਰਿਹਾ ਆ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਲੱਬ ਨਾਲ ਜੁੜੇ ਨੇ ਤਾਂ ਜਾਂ ਆ ਪੱਤਰਕਾਰਤਾ ਦੇ ਵਿੱਚ ਜਿਹੜੇ ਅਲੱਗ-ਲੱਗ ਜਿਹੜੇ ਨੇ ਤੀਜਿਆਂ ਨੂੰ ਅਪ੍ਰਾਪਤ ਕੀਤੇ ਪੱਤਰਕਾਰਾਂ ਨੂੰ ਜਿਹੜਾ ਆ ਉਸ ਦਿਨ ਅਵਾਰਡ ਦਿੱਤੇ ਜਾਣਗੇ ਨਾਲ ਆਈ ਕਾਰਡ ਦਿੱਤਾ ਜਾਏਗਾ ਔਰ ਨਾਲ ਦੀ ਨਾਲ ਜਿਹੜਾ ਆ ਪੱਤਰਕਾਰਾਂ ਦੀ ਜਿਹੜੀ ਹੈ ਇਸ ਦਿਨ ਦੇ ਉੱਤੇ ਇੰਸ਼ੋਰੈਂਸ ਕੀਤੀ ਜਾਏਗੀ ਸੋ ਤੁਹਾਨੂੰ ਸਾਰਿਆਂ ਨੂੰ ਜਿਹੜਾ ਆ ਫੁੱਲਾ ਸੱਦਾ ਆ ਜੇ ਤੁਸੀਂ ਪੱਤਰਕਾਰ ਹੋ ਤਾਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੁਸੀਂ ਵੀ ਜੜੀ ਆ ਸ਼ੁਭਾ ਵਧਾ ਸਕਦੇ ਹੋ ਅਸੀਂ ਅੱਜ ਫੈਸਟ ਕਾਨਫਰੈਂਸ ਕਰ ਇਹ ਐਲਾਨ ਕਰ ਰਹੇ ਹਾਂ ਕਿ 13 ਤਰੀਕ ਨੂੰ ਜਿਹੜਾ ਵਾ ਇੱਕ ਅਸੀਂ ਜਿਹੜਾ ਹੈ ਪਿਛਲੇ 7 ਸਾਲ ਤੋਂ ਲਗਾਤਾਰ ਇੱਕ ਦਿਵਸ ਮਨਾ ਰਹੇ ਸੀਗੇ ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ ਉਹ ਸੀ ਮਨਾ ਰਹੇ ਸੀਗੇ ਤੇ ਉਸ ਦਾ ਹੁਣ ਇੱਕ ਵੱਡੇ ਪੱਧਰ ਉੱਤੇ ਇੱਕ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ 13 ਤਰੀਕ ਨੂੰ ਤਾਂ ਉਸ ਦੇ ਲਈ ਅਸੀਂ ਸੱਦਾ ਦੇ ਰਹੇ ਹਾਂ तमाम ਉਹਨਾਂ ਲੋਕਾਂ ਨੂੰ ਜਿਹੜੇ ਇਸ ਮੀਡੀਆ ਦੇ ਨਾਲ ਜੁੜੇ ਹੋਏ ਨੇ ਮੀਡੀਆ ਅਧਾਰੀਆਂ ਨਾਲ ਜੁੜੇ ਹੋਏ ਨੇ ਉਹ तमाम ਲੋਕ ਜਿਹੜੇ ਨੇ ਉਹ ਇਸ ਪ੍ਰੋਗਰਾਮ 'ਚ ਆਣ ਤਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਲੈ ਕੇ ਜਾ ਸਕੀਏ ਔਰ ਸਰਕਾਰਾਂ ਤੱਕ ਔਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਤੱਕ ਇੱਕ ਮੈਸੇਜ ਦੇ ਸਕੀਏ ਕਿ ਅਸੀਂ ਸਾਰੇ ਇੱਕ ਆ ਪਰ ਦੂਜੇ ਪਾਸੇ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਇੱਕੋ ਇੱਕ ਮਕਸਦ ਇਹ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਯੂ ਟੀਮ ਫੋਟ ਕਰੀਏ ਦਿਖਾਈਏ ਲੋਕਾਂ ਨੂੰ ਪਰ ਦੂਜੇ ਪਾਸੇ ਸਾਡਾ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ ਡਿਜੀਟਲ মিডিਆ ਨਾਲ ਜੁੜੇ ਹੋਏ ਨੇ ਜਾਂ মিডিਆ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਅੱਜ ਨਾ ਅੱਜਕੱਲ ਬੜਾ ਪਟੜੀਤ ਕੀਤਾ ਜਾਂਦਾ ਵਾ ਉਹਨਾਂ ਨੂੰ মিডিਆ ਨੂੰ ਹਰ ਜਗ੍ਹਾ ਦੇ ਉੱਤੇ ਹਰ ਕੋਈ ਸ਼ਖਸ਼ ਜਿਹੜਾ ਵਾ ਇਹ ਤੂ ਤੜਕ ਕਰਕੇ ਬੁਲਾਉਂਦਾ ਵਾ ਜਦਕੀ ਇਹ মিডিਆ ਪਰਸਨ ਜਿਹੜਾ ਹੁੰਦਾ ਵਾ ਉਹ ਇਸ ਜਿਹੜਾ ਵਾ ਦਾ ਦਾ ਇਸ ਲੋਕ ਦਾ ਇਸ ਵਰਡ ਦਾ ਇੱਕ ਉਹ ਪਿੱਲਰ ਹੈ ਜਿਸ ਨੂੰ ਚੌਥਾ ਪਿੱਲਰ ਕਹਾ ਜਾਂਦਾ ਹੈ ਇਸ ਕਰਕੇ ਸੰਵਿਧਾਨ ਦੇ ਚੌਥੇ ਪਿੱਲਰ ਨੂੰ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਉਹ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ ਅਸੀਂ ਸਾਰੇ ਜਿੰਨੀ ਦੇਰ ਇੱਕ ਨਹੀਂ ਹੋਵਾਂਗੇ ਤਾਂ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਹੱਕ ਨੂੰ ਨਹੀਂ ਲੈ ਸਕਦੇ ਆ ਇਸ ਕਰਕੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ ਬਿਲਕੁਲ ਮੈਂ ਆ ਨਹੀਂ ਕਹਿੰਦਾ ਕਿ ਇਸ ਸ਼ਹਿਰ ਦੇ ਵਿੱਚ ਜਾਂ ਇਸ ਪੰਜਾਬ ਦੇ ਵਿੱਚ ਹੋਰ ਕਲੱਬ ਨਹੀਂ ਹੈਗੇ ਕਲੱਬ ਬੜੇ ਹੈਗੇ ਨੇ ਅਸੀਂ ਉਹਨਾਂ ਸਾਰੇ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਪ੍ਰੈਜ਼ੀਡੈਂਟ ਹੈਗੇ ਨੇ ਚੇਅਰਮੈਨ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਰਾਸਤਾ ਕਰ ਰਹੇ ਹਾਂ ਕਿ ਅਸੀਂ ਸਾਰੇ ਇੱਕ ਹੋ ਜਾਈਏ ਕਿਉਂਕਿ ਇੱਕ ਪਲੇਟ ਬਰਾਂ ਤੇ ਆਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਅਸੀਂ ਕੋਈ ਨਜ਼ਰ ਅੰਦਾਜ਼ ਨਹੀਂ ਕਰ ਰਹੇ ਹਾਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਹਾਂ ਕਿ ਸਾਡਾ ਕਲੱਬ ਵੱਡਾ ਹੈ ਉਹਨਾਂ ਦਾ ਕਲੱਬ ਛੋਟਾ ਹੈ ਅਸੀਂ ਸਾਰੇ ਇੱਕ ਹੈ ਕਿਉਂਕਿ ਅਸੀਂ ਇੱਕ ਹੋਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ ਤਾਂ ਇਸ ਕਰਕੇ ਭਰਾਓ ਸਾਰੇ ਆਓ ਆਪਾਂ ਇੱਕ ਹੋਈਏ ਔਰ ਜਿਹੜੀ ਸਾਡੀ ਹੱਕ ਹੈਗੇ ਨੇ ਉਹ ਵੀ ਲਈ ਮਕੋ ਮੈਂ ਬਾਰ-ਬਾਰ ਇੱਕੋ ਹੀ ਚੀਜ਼ ਸਾਰਿਆਂ ਨੂੰ ਅਪੀਲ ਕਰਨਾ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਕਿ ਆਓ ਆਪਾਂ ਇਕੱਠੇ ਹੋਈਏ ਕਿਉਂਕਿ ਇਸ ਜਿਹੜਾ ਦੇ ਨੂੰ ਅਸੀਂ ਜਦ ਮਨਾਵਾਂਗੇ ਤਾਂ ਉੱਥੇ ਸਿਰਫ ਸਾਡੇ ਪਰਿਵਾਰ ਦੇ ਲੋਕ ਨਹੀਂ ਹੋਣਗੇ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੋਣਗੇ ਉੱਥੇ ਜਿਹੜੇ ਹੋਰ ਨੁਮਾਇੰਦੇ ਹੈਗੇ ਨੇ ਉਹ ਵੀ ਹੋਣਗੇ ਲੀਡਰ ਸਹਿਬਾਨ ਵੀ ਆਣਗੇ ਤਾਂ ਉਹਨਾਂ ਸਾਰਿਆਂ ਨੂੰ ਜਦ ਤੱਕ ਅਸੀਂ ਆਪਣੀ ਯੂਨਿਟੀ ਨਹੀਂ ਦਿਖਾਵਾਂਗੇ ਤਦ ਤੱਕ ਉਹਨਾਂ ਨੂੰ ਆਪਾਂ ਆਪਣੇ ਹੱਕ ਉਹਨਾਂ ਤੋਂ ਨਹੀਂ ਲੈ ਪਾਵਾਂਗੇ ਤੇ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਇੱਕੋ ਹੀ ਹਾਂ ਮੈਂ ਇੱਕ ਹੀ ਹੋਰ ਕਹਿਣਾ ਚਾਹਨਾ ਕਿ ਜਿਹੜੇ ਮੇਰੀ ਆਵਾਜ਼ ਜਿਹੜੇ ਵੀ ਆਪਣੇ ਪੱਤਰਕਾਰ ਭਰਾਵਾਂ ਤੱਕ ਪਹੁੰਚ ਰਹੀ ਹੈ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਣ ਅਤੇ ਇਸ ਚੀਜ਼ ਦੀ ਮਾਫੀ ਚਾਹੁੰਦੇ ਆ ਕਈ ਪੱਤਰਕਾਰ ਭਰਾਵਾਂ ਤੱਕ ਅਸੀਂ ਆਪਣੇ ਆਪ ਨੂੰ ਜਿਹੜੀ ਹੈ ਪਹੁੰਚ ਨਹੀਂ ਕਰ پا ਰਹੇ ਆ ਤਾਂ ਇਸ ਕਰਕੇ ਜਿਹੜੇ ਸਾਨੂੰ ਸੁਣ ਰਹੇ ਨੇ ਸਾਨੂੰ ਦੇਖ ਰਹੇ ਨੇ ਉਹਨਾਂ ਸਾਰਿਆਂ ਦੀ ਰਿਕੁਐਸਟ ਹੈ ਕਿ ਉਹ ਸਾਰੇ ਸਾਰੇ ਇਸ ਪ੍ਰੋਗਰਾਮ ਚ ਆਣ ਬੇਸ਼ੱਕ ਉਹ ਸਿਰਫ ਲੁਧਾਨੇ ਦੇ ਨਹੀਂ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਆ ਸਕਦੇ ਨੇ ਮੋਸਟ ਵੈਲਕਮ ਹੈ ਉਹਨਾਂ ਦਾ ਹੋਰ ਕਿਉਂਕਿ ਇਹ ਜਿਹੜਾ ਕਲੱਬ ਹੈਗਾ ਵਾ ਸਿਰਫ ਲੁਧਾਨੇ ਦਾ ਨਹੀਂ ਪੂਰੇ ਪੰਜਾਬ ਦਾ ਅਸੀਂ ਬਣਾਉਣ ਜਾ ਰਹੇ ਹਾਂ ਪੂਰੇ ਪੰਜਾਬ ਦੀ ਊਰਜਾ ਅਸੀਂ ਦਿਖਾਉਣ ਜਾ ਰਹੇ ਹਾਂ ਤੇ ਇਸ ਕਰਕੇ ਹਰੇਕ ਨੂੰ ਅਸੀਂ ਜਿਹੜਾ ਵਾ ਸੱਦਾ ਪੱਤਰ ਦਿੰਨੇ ਆ ਖੁੱਲਾ ਸੱਦਾ ਪੱਤਰ ਦਿੰਨੇ ਆ ਕਿ ਆਓ ਅਸੀਂ ਮਿਲ ਕੇ ਇੱਕ ਜਿਹੜੀ ਯੂਨਿਟੀ ਨੂੰ ਦਿਖਾਈਏ ਦਰਸਾਈਏ ਤਾਂ ਕਿ ਅਸੀਂ ਆਪਣੇ ਹੱਥ ਲੈ ਲਈਏ ਬਿਲਕੁਲ ਜੇਕਰ ਤੁਸੀਂ ਸਾਡੇ ਇਸ ਕਲੱਬ ਦੇ ਜਿਹੜੇ ਮੈਂਬਰ ਬਣਨਾ ਚਾਹੁੰਦੇ ਹੋ ਤਾਂ ਜਿਹੜੇ ਅਸੀਂ ਕ੍ਰਾਈਟੇਰੀਆ ਰੱਖਿਆ ਗਿਆ ਵਾ ਅਸੀਂ ਉਹਨਾਂ ਉਹ ਕ੍ਰਾਈਟੇਰੀਆ ਨੂੰ ਅਸੀਂ ਜਿਹੜਾ ਫੁੱਲਫਿਲ ਕਰੋ ਤੁਸੀਂ ਤੁਸੀਂ ਇਸ ਦੇ ਮੈਂਬਰ 1 ਤੱਕ ਦੇਓ ਔਰ ਇਹਦੇ ਵਾਸਤੇ ਮੈਂ ਸਿੱਝ ਵੋਟ ਨੂੰ ਬਾਰ-ਬਾਰ ਕਹ ਦਿੰਦਾ ਹਾਂ ਜੰਨਾ ਮੈਂ ਕਿ ਸਾਡੇ ਕਲੱਬ ਦਾ ਮੈਂਬਰ ਬਣਨ ਵਾਸਤੇ ਕਿਸੇ ਵੀ ਸਰਕਾਰੀ yellow card ਜਾਂ accreditation card ਜਾਂ ਕਿਸੇ ਵੀ card ਦੀ ਜ਼ਰੂਰਤ ਨਹੀਂ ਹੈ ਤੁਸੀਂ ਪ੍ਰੈਸ ਰਿਪੋਰਟਰ ਹੋਣੇ ਚਾਹੀਦੇ ਹੋ ਤੁਸੀਂ ਪੜ੍ਹੇ